ਮੰਗਲਵਾਰ ਨੂੰ ਮੋਹਾਲੀ ਦੇ ਕੋਲ ਪੈਂਦੇ ਕੁਰਾਲੀ ਦੇ ਵਿੱਚ ਬੱਸ ਡਰਾਈਵਰ ਦੀ ਰੋਡ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ, ਜਿਸ ਤੋਂ ਬਾਅਦ ਸਾਰੇ ਮੁਲਾਜ਼ਮ ਜਿਹੜੇ ਨੇ ਕਾਫੀ ਪ੍ਰਦਰਸ਼ਨ ਤੇ ਉਤਰੇ ਨੇ, ਕਿਉਂਕਿ ਹਾਲਾਂਕਿ ਪੁਲਿਸ ਵੱਲੋਂ ਅ, ਜਿਹੜਾ ਕਤਲ ਕਾਤਲ ਹੈ ਉਸ ਨੂੰ ਗ੍ਰਿਫਤਾਰ ਕਰ ਲਿੱਤਾ ਸੀ, ਐਫ I R ਵੀ ਦਰਜ ਹੋ ਚੁੱਕੀ ਹੈ, ਲੇਕਿਨ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਮ੍ਰਿਤਕ ਦੇ ਪਰਿਵਾਰ ਦੇ ਵਿੱਚ ਛੋਟੇ ਛੋਟੇ ਬੱਚੇ ਨੇ, ਪ- ਨੇ ਪਤਨੀ ਹੈ, ਉਹਨਾਂ ਦੇ ਗੁਜ਼ਾਰੇ ਲਈ ਕੋਈ ਵੀ ਹੁਣ ਪਰਿਵਾਰ ਦੇ ਵਿੱਚ ਨਹੀਂ ਬਚਿਆ, ਜਦਕਿ ਇੱਕੋ ਇੱਕ ਕਮਾਉਣ ਵਾਲਾ ਵਿਅਕਤੀ ਸੀ ਜਗਜੀਤ ਸਿੰਘ, ਜਿਸ ਦੀ ਹੱਤਿਆ ਕਰ ਦਿੱਤੀ ਗਈ ਹੈ। ਤਾਂ ਉਸ ਨੂੰ ਲੈ ਕੇ ਪਰਿਵਾਰ ਅ, ਜਿਹੜੇ ਮਹਿਕਮੇ ਦੇ ਅ, ਸਦੱਸਿਆ ਨੇ ਉਹਨਾਂ ਵੱਲੋਂ ਹੁਣ ਪ੍ਰਦਰਸ਼ਨ ਕੀਤਾ ਜਾ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਪਰਿਵਾਰ ਨੂੰ ਇੱਕ ਕਰੋੜ ਰੁਪਏ ਦੀ ਪਰਵਰਿਸ਼ ਲਈ ਰਕਮ ਅਤੇ ਅ, ਜਿਹੜਾ ਹੈ ਪਰਿਵਾਰ ਦੇ ਵਿੱਚ ਇੱਕ ਸਦੱਸਿਆ ਨੂੰ ਸਰਕਾਰੀ ਨੌਕਰੀ ਜਿਹੜੀ ਹੈ ਦਿੱਤੀ ਜਾਵੇ। ਤਾਂ ਇਸ ਚੀਜ਼ ਨੂੰ ਲੈ ਕੇ ਪ੍ਰਦਰਸ਼ਨ ਜਿਹੜਾ ਹੈ ਕੀਤਾ ਜਾ ਰਿਹਾ। ਜਲੰਧਰ ਡਿਪੂ ਦਾ ਇੱਕ ਨੰਬਰ ਤੇ ਦੋ ਨੰਬਰ ਡਿਪੂ ਜਿਹੜਾ ਬੰਦ ਕਰ ਦਿੱਤੇ ਗਏ ਨੇ। ਉਹਨਾਂ ਦਾ ਕਹਿਣਾ ਹੈ ਅਗਰ ਸਰਕਾਰ ਮੰਗਾਂ ਨਹੀਂ ਮੰਨਦੀ ਤਾਂ ਪੰਜਾਬ ਭਰ ਦੇ ਡਿਪੂ ਜਿਹੜੇ ਨੇ ਉਹ ਬੰਦ ਕੀਤੇ ਜਾ- ਜਾਣਗੇ। ਔਰ ਨਾਲ ਦੇ ਨਾਲ ਜਿਹੜੀ ਡੈੱਡ ਬੋਡੀ ਹੈ, ਪੋਸਟਮਾਰਟਮ ਹੋ ਰਿਹਾ ਮੋਹਾਲੀ ਦੇ ਵਿੱਚ, ਡੈੱਡ ਬੋਡੀ ਜਿਹੜੀ ਹੈ ਉਹ ਲਿਆ ਕੇ ਜਿਹੜੀ ਹੈ ਇੱਥੇ ਰੱਖੀ ਜਾਵੇਗੀ ਔਰ ਤਿੱਖਾ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾਵੇਗਾ। ਤਾਂ ਤਸਵੀਰਾਂ ਦਿਖਾ ਸਕਦੇ ਆ, ਜਲੰਧਰ ਦੇ ਡਿਪੂ ਇੱਕ ਦੇ ਤਸਵੀਰਾਂ ਨੇ। ਸਾਰੇ ਮੁਲਾਜ਼ਮ ਇੱਥੇ ਸਵੇਰ ਦੇ ਜਿਹੜੇ ਆ ਡਿਪੂ ਬੰਦ ਕਰਕੇ ਬੈਠੇ ਹੋਏ ਨੇ। ਔਰ ਹੁਣ ਤੱਕ ਕੀ ਸਰਕਾਰ ਦੇ ਮੈਂਬਰਾਂ ਨਾਲ ਗੱਲਬਾਤ ਹੋਈ ਹੈ, ਕੀ ਸਿਚੁਏਸ਼ਨ ਹੈ, ਗੱਲਬਾਤ ਕਰਦੇ ਹਾਂ। ਨਾਲ ਵਿਕਰਮ ਜੀ ਮੌਜੂਦ ਹੈ। ਵਿਕਰਮ ਜੀ, ਕੀ ਗੱਲਬਾਤ ਹੁਣ ਤੱਕ ਸਰਕਾਰ ਕੋਈ ਗੱਲਬਾਤ ਤੇ ਆਈ ਹੈ ਟੇਬਲ ਟਾਕ ਤੇ ਜਾਂ ਫਿਰ ਹਾਲੇ ਤੱਕ ਸਿਰਫ ਇਗਨੋਰਿੰਗ ਮਿਲ ਰਹੀ ਹੈ?
ਫਿਲਹਾਲ ਤਾਂ ਸਰਕਾਰ ਨਾਲ ਕੋਈ ਗੱਲਬਾਤ ਨਹੀਂ ਹੈ। ਸਰਕਾਰ ਨੂੰ ਅਸੀਂ ਕੱਲ੍ਹ ਦਾ ਐਲੀਮੈਂਟ ਦਿੱਤਾ ਦਾ ਵਾ। ਕੱਲ੍ਹ ਆਪਣੀ ਮੰਗ ਰੱਖੀ ਸੀ ਕਿ ਸਰਕਾਰ ਨੂੰ ਦੱਸਿਆ ਸੀ ਕਿ ਉਹਦੀ ਵਾਈਫ ਨੂੰ ਨੌਕਰੀ ਦਿੱਤੀ ਜਾਵੇ ਤੇ ਜਿਹੜਾ ਇੱਕ ਬੀਮਾ ਵਾ ਪੰਜਾਹ ਲੱਖ ਦਾ, ਉਹਨੂੰ ਉਹ ਦਿੱਤਾ ਜਾਵੇ, ਕਿਉਂਕਿ ਸਾਡੀ ਈਐਸਆਈ ਜਿਹੜੇ ਕਾਰਡ ਉਹ ਬੰਦ ਹੋ ਚੁੱਕੇ। ਇੱਕੀ ਹਜ਼ਾਰ ਪਲੱਸ ਸੈਲਰੀ ਹੋਣ ਦੇ ਕਾਰਨ, ਬੇਸਿਕ ਹੋਣ ਦੇ ਕਾਰਨ ਈਐਸਆਈ ਦੀ ਜਿਹੜੀ ਸਹੂਲਤ ਆ ਉਹ ਬੰਦ ਆ। ਮੈਡੀਕਲ ਸਹੂਲਤ ਸਾਡੀ ਕੋਈ ਨਹੀਂ ਹੈਗੀ। ਜੇ ਸਾਡੇ ਤੋਂ ਮੈਡੀਕਲ ਸਹੂਲਤ ਹੁੰਦੀ, ਉਹਦੀ ਵਾਈਫ ਨੂੰ ਕੋਈ ਤਨਖਾਹ, ਪੈਨਸ਼ਨ, ਜਿਹੜੀ ਪੈਨਸ਼ਨ ਸੀ ਉਹ ਈਐਸਆਈ ਨੂੰ ਲੱਗਣੀ ਸੀ। ਹੁਣ ਮਹਿਕਮੇ ਨਾਲ ਉੱਚ ਅਧਿਕਾਰੀਆਂ ਨਾਲ ਵੀ ਕੱਲ੍ਹ ਗੱਲ ਹੋਈ ਸੀ, ਪਰ ਉਹਨਾਂ ਨੇ ਕੱਲ੍ਹ ਪੱਲਾ ਝਾੜਤਾ ਸੀ ਤੇ ਮਹਿਕਮੇ ਨੂੰ ਇਹ ਕਿਹਾ ਗਿਆ ਸੀ ਕਿ ਆਪਾਂ ਪੰਜ ਲੱਖ ਰੁਪਇਆ ਸੀਐਮ ਫੰਡ ਚੋਂ ਰਿਲੀਵ ਕਰਾਵਾਂਗੇ ਤੇ ਤਿੰਨ ਲੱਖ ਰੁਪਇਆ ਜਾਂ ਦੋ ਲੱਖ ਰੁਪਇਆ ਜਿਹੜਾ ਰੈੱਡ ਕਰਾਸ ਚੋਂ ਦਵਾਵਾਂਗੇ। ਪਰ ਆਪਣੇ ਮਹਿਕਮੇ ਵਿੱਚ ਜਿਸ ਦੇ ਵਿੱਚ ਕੰਮ ਕਰਦਾ ਸੀ ਵਰਕਰ, ਉਹ ਮਹਿਕਮਾ ਕੀ ਦੇ ਰਿਹਾ? ਅਸੀਂ ਤਾਂ ਮਹਿਕਮੇ ਦੇ ਅੰਦਰ ਕੰਮ ਕਰਦੇ। ਜੇ ਮਹਿਕਮੇ ਦੇ ਅੰਡਰ ਕੰਮ ਕਰਕੇ ਸਾਨੂੰ ਕੋਈ ਉਹਨਾਂ ਮਾਲੀ ਸਹਾਇਤਾ ਨਹੀਂ ਦੇ ਰਹੇ ਜਾਂ ਮੈਡੀਕਲ ਸਹੂਲਤ ਨਹੀਂ ਦੇ ਰਹੇ, ਤੇ ਅਸੀਂ ਬਾਕੀ ਮਹਿਕਮੇ ਤੋਂ ਕੁਛ ਲੈ ਰਹੇ ਹਾਂ?
ਕਾਰਨ ਕੀ ਲੱਗਦਾ ਹੈ, ਹਰ ਪਾਸੇ ਮਹਿਕਮਾ ਪਿੱਛੇ ਛੱਡ ਰਿਹਾ, ਛਡਾ ਰਿਹਾ ਆਪਣਾ ਵਰਕਰਾਂ ਤੋਂ, ਪਿੱਛੋਂ ਕਹਿ ਰਹੇ ਕੰਗਾਲ ਹੋ ਰਿਹਾ ਮਹਿਕਮਾ, ਕਾਰਨ ਕੀ ਹੈ ਸਭ ਤੋਂ ਵੱਡਾ?
ਕੰਗਾਲ ਦਾ ਕਾਰਨ ਵੇਖ ਲਓ ਜੀ, ਇਹੀ ਹੈ ਜੀ। ਆ ਹੁਣ ਯਾਤਰਾ ਸ਼ੁਰੂ ਕਰਨ ਲੱਗੇ ਆ, ਫ੍ਰੀ ਯਾਤਰਾ ਸ਼ੁਰੂ ਕਰਨੀ ਆ। ਮਹਿਕਮੇ ਦੇ ਬਜਟ ਆ, ਸਾਡੇ ਭੈਣਾਂ ਫ੍ਰੀ ਆ, ਸਾਰਾ ਕੁਝ ਫ੍ਰੀ ਆ ਵਿੱਚ ਨਾ। ਉਹਨਾਂ ਦਾ ਬਜਟ ਆ ਬਾਰਾਂ ਸੌ ਕਰੋੜ ਰੁਪਈਆ ਦੇਣ ਵਾਲਾ, ਤੇ ਜੇ ਤੁਸੀਂ ਮਹਿਕਮੇ, ਤੁਹਾਨੂੰ ਪਤਾ ਮਹਿਕਮਾ ਚਲਾਉਣਾ, ਮਹਿਕਮੇ ਦੇ ਬਜਟ ਵੀ ਰੱਖਣੇ ਪੈਣਗੇ, ਕਿਉਂ ਜਿਨ੍ਹਾਂ ਨੇ ਦਿਨ ਰਾਤ ਨੌਕਰੀ ਕਰਨੀ, ਚੌਵੀ ਚੌਵੀ ਘੰਟੇ ਰੂਟ ਤੇ ਰਹਿਣਾ, ਜੇ ਉਹਨਾਂ ਡਰਾਈਵਰਾਂ ਕਨੈਕਟਰਾਂ ਲਈ ਕੋਈ ਬੀਮਾ ਨਹੀਂ ਕਰਾਊਗੇ ਤੇ ਉਹ ਕਿੱਦਾਂ? ਪਰ ਚੌਵੀ ਘੰਟੇ ਦਾ
ਸਰਕਾਰ ਸਕੀਮਾਂ ਦੇ ਰਹੀ ਹੈ ਪਰ ਸਹੂਲੀਅਤ ਲਈ ਮੁ- ਮੁਲਾਜ਼ਮਾਂ ਨੂੰ ਜਿਨ੍ਹਾਂ ਨੇ ਕੰਮ ਕਰਨਾ ਉਹਨਾਂ ਦਾ ਕੁਝ ਨਹੀਂ ਸੋਚਿਆ ਜਾ ਰਿਹਾ।
ਬਿਲਕੁਲ ਜੀ ਬਿਲਕੁਲ। ਸਰਕਾਰ ਇਸ ਟਾਈਮ ਜਿਹੜਾ ਆਪਣਾ ਪੱਲਾ ਛੁਡਾ ਰਹੀ ਆ, ਇੱਥੋਂ ਭੱਜਦੀ ਨਜ਼ਰ ਆ ਰਹੀ ਆ ਕਿ ਇੱਕ ਵਰਕਰ ਡੈਥ ਹੋਈ ਆ, ਉਹ ਵਰਕਰ ਨੂੰ ਸਰਕਾਰ ਨੂੰ ਆਪ ਅਨਾਉਂਸ ਕਰਨਾ ਚਾਹੀਦਾ ਸੀ ਕਿ ਕਈ ਵਾਰ ਕਈ ਵਾਰ ਇੱਦਾਂ ਦੀਆਂ ਵਾਰਦਾਤਾਂ ਹੋ ਜਾਂਦੀਆਂ, ਜਿੱਦਾਂ ਤੁਹਾਨੂੰ ਦੱਸਿਆ ਦੋ ਹਜ਼ਾਰ ਵੀਹ ਦੇ ਵਿੱਚ ਕਿਲੋਮੀਟਰ ਸਕੀਮ ਪੀਆਰਟੀਸੀ ਬੱਸ ਦੇ ਵਿੱਚ ਡਰਾਈਵਰ ਦੀ ਮੌਤ ਹੋ ਜਾਂਦੀ, ਕਿਲੋਮੀਟਰ ਸਕੀਮ ਡਰਾਈਵਰ ਉਹ ਸੰਗਰੂਰ ਦਾ ਰਹਿਣ ਵਾਲਾ ਸੀ, ਕਿ ਉਹ ਸੀਐਮ ਦੇ ਦੇ ਸ਼ਹਿਰ ਦਾ ਸੀ, ਤਦ ਸੀਐਮ ਸਾਹਿਬ ਨੇ ਉਹਨੂੰ ਪੰਜਾਹ ਲੱਖ ਰੁਪਏ ਦਿੱਤਾ। ਜੇ ਉਹ ਕਿਲੋਮੀਟਰ ਸਕੀਮ ਵਾਲੇ ਨੂੰ ਦੇ ਸਕਦੇ ਕਿ ਆਪਣੇ ਵਰਕਰ ਨੂੰ ਕਿਸੇ ਨੂੰ ਨਹੀਂ ਦੇ ਸਕਦੇ ਜੋ ਮਹਿਕਮੇ ਦੇ ਅੰਡਰ ਕੰਮ ਕਰਦਾ?
ਹੁਣ ਅਗਲੀ ਰਣਨੀਤੀ ਕੀ ਹੈ?
ਅਗਲੀ ਰਣਨੀਤੀ ਇਹੀ ਹੈ ਕਿ ਪੋਸਟਮਾਰਟਮ ਸ਼ੁਰੂ ਹੋ ਚੁੱਕਾ ਹੈ, ਉਹ ਇੱਕ ਘੰਟੇ ਦੇ ਵਿੱਚ ਮੈਂ ਪੋਸਟਮਾਰਟਮ ਹੋ ਜਾਊਗਾ, ਦੋ ਘੰਟੇ ਢਾਈ ਘੰਟੇ ਲੱਗਣਗੇ ਕਰੜ ਤੋਂ ਆਉਂਦਿਆਂ ਆਉਂਦਿਆਂ। ਉਹਦੇ ਬਾਅਦ ਚੋਂ ਲਗਭਗ ਸਾਰੇ ਡਿਪੂ ਹੌਲੀ ਹੌਲੀ ਬੰਦ ਹੋ ਰਹੇ ਆ ਕਿ ਜਲੰਧਰ ਤੋਂ ਦੋਨੇ ਡਿਪੂ ਬੰਦ ਆ, ਹੁਣ ਉਹਦੇ ਬਾਅਦ ਚੋਂ ਕਪੂਰਥਲਾ, ਨਵਾਂਸ਼ਹਿਰ, ਰੋਪੜ ਜਿਹੜੇ ਬੰਦ ਹੋਣ ਲੱਗੇ ਆ।
ਪੋਸਟਮਾਰਟਮ ਹੋ ਗਿਆ ਜਗਜੀਤ ਦਾ ਹਲੇ?
ਨਹੀਂ ਜੀ, ਪੋਸਟਮਾਰਟਮ ਸ਼ੁਰੂ ਹੋਇਆ ਜੀ। ਕੱਲ ਪੋਸਟਮਾਰਟਮ ਛੁੱਟੀ ਦੇ ਕਾਰਨ ਨਹੀਂ ਹੋਇਆ ਸੀ। ਇਹਦੇ ਵਿੱਚ ਚਾਰ ਮੈਂਬਰੀ ਕਮੇਟੀ ਡਾਕਟਰਾਂ ਦੀ ਬਹਿਣੀ ਤੇ ਐਸਐਮਓ ਬਹਿਣਾ, ਕਿਉਂ ਕਿ ਤਿੰਨ ਸੌ ਦੋ ਦਾ ਪ- ਪ- ਪਰਚਾ ਹੈ, ਉਹਦੇ ਵਿੱਚ ਕਮੇਟੀ ਬਣ ਕੇ ਫਿਰ ਪੋਸਟਮਾਰਟਮ ਕੀਤਾ ਜਾਣਾ ਸੀ। ਹੁਣ ਜਿਹੜਾ ਪੋਸਟਮਾਰਟਮ ਉਹ ਸ਼ੁਰੂ ਹੋ ਚੁੱਕਾ ਹੈ। ਹੁਣ ਕਾਲ ਆਈ ਸੀ, ਪੋਸਟਮਾਰਟਮ ਸ਼ੁਰੂ ਆ ਤੇ ਜਦੋਂ ਪੋਸਟਮਾਰਟਮ ਸ਼ੁਰੂ ਹੁੰਦਾ, ਖਤਮ ਹੁੰਦਾ, ਉਹਦੇ ਬਾਅਦ ਚੋਂ ਅਸੀਂ ਜਿਹੜੀ ਡੈੱਡ ਬੋਡੀ ਹੈ ਸਿੱਧੀ ਜਲੰਧਰ ਲੈ ਕੇ ਆਵਾਂਗੇ।
ਉਸ ਤੋਂ ਬਾਅਦ ਪ੍ਰਦਰਸ਼ਨ ਦੇ ਵੀ ਕੋਈ ਅਲਟੀਮੇਟਮ
ਬਿਲਕੁਲ ਬਿਲਕੁਲ ਪ੍ਰਦਰਸ਼ਨ ਕਰਾਂਗੇ ਜੀ। ਇਹ ਪ੍ਰਦਰਸ਼ਨ ਲਈ ਬੈਠੇ ਹੋਏ ਆ। ਸਾਡਾ ਵੈਸੇ ਦਿਲ ਨਹੀਂ ਕਰਦਾ ਕਿਉਂਕਿ ਸਾਡੇ ਭਰਾ ਦੀ ਏਡੀ ਵੱਡੀ ਜਵਾਨ ਦੀ ਮੌਤ ਹੋਈ ਆ, ਸਾਡਾ ਦਿਲ ਨਹੀਂ ਕਰਦਾ ਕਿ ਉਹਦਾ ਸ਼ਿਵ ਜਿਹੜਾ ਐਦਾਂ ਲੋਕਾਂ ਦੇ ਵਿੱਚ ਜਾਂ ਪਬਲਿਕ ਦੇ ਵਿੱਚ ਕਰੀਏ ਖਰਾਬ ਹੋਏ। ਸਾਡਾ ਇਹੀ ਆ ਕਿ ਸਾਨੂੰ ਸਰਕਾਰ ਜਿਹੜੀ ਉਹਦੀ ਸਹਾਇਤਾ ਵਾ ਉਹਦੇ ਪਰਿਵਾਰ ਨੂੰ ਦਿੱਤੀ ਜਾਵੇ, ਬਣਦੀ ਉਹ ਸਰਕਾਰ ਨੂੰ ਚਿੱਠੀ ਕੱਢੇ ਕਿ ਅਸੀਂ ਆਹ ਕੁਝ ਦੇ ਰਹੇ ਹਾਂ, ਉਹਦੇ ਬਾਅਦ 'ਚੋਂ ਅਸੀਂ ਉਹਦਾ ਸੰਸਕਾਰ ਕਰਾਂਗੇ।
ਲੱਗਦਾ ਕਿ ਜੋ ਜਗਜੀਤ ਨਾਲ ਹੋਇਆ, ਆਉਣ ਵਾਲੇ ਕਿਸੇ ਹੋਰ ਡਰਾਈਵਰ ਜਗਜੀਤ ਨਾਲ ਵੀ ਏਦਾਂ ਹੋ ਸਕਦਾ ਹੈਗਾ, ਕਿਉਂਕਿ ਸਰਕਾਰ ਅ, ਤਾਂ ਕੋਈ ਹੱਥ ਹੱਥ ਪੱਲਾ ਫੜਾ ਨਹੀਂ ਰਹੀ, ਪਰ ਤੁਸੀਂ ਸੜਕਾਂ ਤੇ ਰਹਿੰਦੇ ਹੋ ਚੌਵੀ ਘੰਟੇ, ਕਦੇ ਵੀ ਕੁਝ ਵੀ ਹੋ ਸਕਦਾ।
ਬਿਲਕੁਲ ਜੀ, ਅੱਜ ਪੰਜਾਬ ਦੇ ਵਿੱਚ ਇਹ ਕੁਝ ਹੋਇਆ, ਅਸੀਂ ਬਾਹਰਲੀਆਂ ਸਟੇਟਾਂ 'ਚ ਜਾਂਦੇ ਆ, ਜੇ ਕਾਨੂੰਨ ਵਿਵਸਥਾ ਪੰਜਾਬ ਦੀ ਇੰਨੀ ਮਾੜੀ ਆ ਤੇ ਪੰਜਾਬ 'ਚ ਸਾਨੂੰ ਕੋਈ ਇਨਸਾਫ ਨਹੀਂ ਮਿਲਣ ਦਿਆ, ਤੇ ਅਸੀਂ ਬਾਹਰਲੀਆਂ ਸਟੇਟਾਂ 'ਚ ਜਾ ਕੇ ਕੀ ਸਾਫ਼ ਰਵਾਂਗੇ ਨਾ? ਕੋਈ ਸੇਫ ਰਹਿਣ ਦਾ ਮਤਲਬ ਨਹੀਂ ਆ ਕਿ ਜਿੰਨਾ ਚਿਰ ਪੰਜਾਬ ਦੇ ਵਿੱਚ ਆਪਾਂ ਸੇਫ ਨਹੀਂ ਆ ਤੇ ਸਾਨੂੰ ਲੱਗਦਾ ਨਹੀਂ ਕਿ ਅਸੀਂ ਪੰਜਾਬ ਤੋਂ ਬਾਹਰ ਸੇਫ ਰਵਾਂਗੇ। ਇਸ ਕਰਕੇ ਅਸੀਂ ਸਰਕਾਰ ਨੂੰ ਗੁਜ਼ਾਰਿਸ਼ ਕਰਦੇ ਆ ਕਿ ਜਿਹੜਾ ਇਹ ਚੀਜ਼ ਹੋਈ, ਘਟਨਾ ਹੋਈ ਹੈ, ਅੱਗੇ ਤੋਂ ਘਟਨਾ ਨਾ ਹੋਵੇ, ਇਹਦਾ ਪੱਕਾ ਕੋਈ ਹੱਲ ਕੱਢਿਆ ਜਾਵੇ। ਬਸ ਇਹੀ ਕੁਝ ਕਹਿਣਾ ਚਾਹੁੰਦਾ।
ਬਿਲਕੁਲ, ਡਰਾਈਵਰਾਂ ਦਾ ਕਹਿਣਾ ਹੈ ਕਿ ਇਨਸਾਫ ਦੀ ਮੰਗ ਜਿਹੜੇ ਪਰਿਵਾਰ ਦੇ ਲਈ ਉਹ ਮੰਗ ਲੜ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਪਰਿਵਾਰ ਨੂੰ ਮਾਲੀ ਮਦਦ ਜਿਹੜੀ ਮਿਲੇ ਔਰ ਸਰਕਾਰੀ ਨੌਕਰੀ ਅਗਰ ਪਰਿਵਾਰ ਨੂੰ ਮਿਲਦੀ ਹੈ ਤਾਂ ਉਹਨਾਂ ਦਾ ਗੁਜ਼ਾਰਾ ਕਰਨਾ ਥੋੜਾ ਜਿਹਾ ਸੌਖਾ ਹੋ ਸਕਦਾ ਹੈ। ਹਾਲਾਂਕਿ ਪਰਿਵਾਰ ਦਾ ਜੀਵ ਚਲਾ ਗਿਆ, ਉਸ ਤੋਂ ਵੱਡਾ ਘਾਟਾ ਕੋਈ ਹੋ ਨਹੀਂ ਸਕਦਾ, ਪਰ ਅ, ਜਿਹੜੀ ਮਦਦ ਲਈ ਉਹ ਪਰਿਵਾਰ ਦੇ ਲਈ ਲੜ ਰਹੇ ਨੇ। ਤੇ ਤੁਹਾਨੂੰ ਦੱਸ ਦਈਏ ਵੀ ਤਸਵੀਰਾਂ ਦਿਖਾ ਦਿੰਦੇ ਆ, ਫ੍ਰੀਜ਼ਰ ਜਿਹੜਾ ਮੰਗਵਾ ਲਿੱਤਾ ਗਿਆ ਸੀਗਾ, ਕਿਉਂਕਿ ਇਹਨਾਂ ਦਾ ਅਲਟੀਮੇਟਮ ਹੈ, ਅਗਰ ਸਰਕਾਰ ਨਹੀਂ ਮੰਗ ਮੰਨਦੀ ਤਾਂ ਅ, ਜਿਹੜਾ ਡੈੱਡ ਬੋਡੀ ਇੱਥੇ ਰੱਖ ਕੇ ਜਿਹੜਾ ਪ੍ਰਦਰਸ਼ਨ ਹੈ ਉਹ ਕੀਤਾ ਜਾਵੇਗਾ। ਤਾਂ ਹੁਣ ਦੇਖਣਾ ਹੋਏਗਾ ਸਰਕਾਰ ਇਹਨਾਂ ਦੀ ਮੰਗ ਮੰਨਦੀ ਹੈ ਜਾਂ ਫਿਰ ਵੱਡੇ ਪ੍ਰਦਰਸ਼ਨ ਜਿਹੜੇ ਦੁਬਾਰਾ ਤੋਂ ਜਲੰਧਰ ਦੇ ਵਿੱਚ ਹੋਣਗੇ। ਜਲੰਧਰ ਤੋਂ ਸਹਿਜ ਨਜਰ ਰਿਪੋਰਟ।